ਸਾਥੀਆਂ ਨੂੰ, ਬੱਚਿਆਂ ਨੂੰ, ਬੀਬੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਿੱਤਰਾਂ ਨੂੰ ਜੈ ਭੀਮ, ਜੈ ਭਾਰਤ। ਬੱਚਿਓ, ਜਰਾ ਧਿਆਨ ਦੇ ਕੇ ਸੁਣਿਓ, ਰੌਲਾ ਨਾ ਪਾਓ, ਹਨਾ। ਵੈਸੇ ਤਾਂ ਗੱਲ ਇਹ ਹੈ ਵੀ ਜਿਹੜੀ ਉਮਰ ਹੁੰਦੀ ਆ, ਬੰਦਾ ਜੇ ਉਸ ਉਮਰ ਵਾਲੀਆਂ ਹਰਕਤਾਂ ਨਾ ਕਰੇ ਤਾਂ ਗੱਲ ਠੀਕ ਨਹੀਂ ਹੁੰਦੀ। ਸੋ ਬਰਾਸ ਫਾਉਂਡੇਸ਼ਨ ਵੱਲੋਂ ਜਿਹੜੇ ਵੀ ਉਪਰਾਲੇ ਕੀਤੇ ਜਾ ਰਹੇ ਨੇ, ਮੇਰੇ ਖਿਆਲ 'ਚ ਇਹ ਪੰਦਰਵਾਂ ਸਟੱਡੀ ਸੈਂਟਰ ਹੈਗਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਟੀਮ ਹੈਗੀ, ਉਹ ਕੰਮ ਕਰ ਰਹੀ ਹੈਗੀ। ਕੱਲ੍ਹ ਹੀ ਆਪਾਂ ਗਿਆਰਾਂ ਅਪ੍ਰੈਲ ਨੂੰ ਜੋਤੀਬਾ ਫੂਲੇ ਦਾ ਜਨਮ ਦਿਨ ਹੈ ਜਿਹੜਾ, ਉਹ ਮਨਾ ਕੇ ਹਟੇ ਹਾਂ। ਕੱਲ੍ਹ ਸੰਗਰੂਰ ਪ੍ਰੋਗਰਾਮ ਸੀਗਾ। ਅੱਜ ਉਸੇ ਦਿਨ ਨੂੰ ਹੀ ਸੰਬੰਧਿਤ, ਉਸੇ ਦਿਨ ਨੂੰ ਹੀ ਸਮਰਪਿਤ ਇਹ ਪ੍ਰੋਗਰਾਮ ਹੈਗਾ। ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਉਸ ਸਮੇਂ ਜਦੋਂ ਕੋਈ ਹੱਕ ਸੱਚ ਦੀ ਆਵਾਜ਼ ਕਰਨ ਲਈ ਗੱਲ ਕਰਨੀ ਹੈ ਜਿਹੜੀ, ਉਹ ਗੁਨਾਹ ਸਮਝਿਆ ਜਾਂਦਾ ਸੀਗਾ, ਉਸ ਸਮੇਂ ਉਹ ਆਵਾਜ਼ਾਂ ਬੁਲੰਦ ਕੀਤੀਆਂ, ਉਹ ਪੈੜੇ ਛੱਡੇ ਕਿ ਅੱਜ ਤੱਕ ਉਸ ਪੈੜਾਂ ਦੀ ਜਿਹੜੀ ਨਿਸ਼ਾਨ ਨੇ ਉਹ ਹੈਗੇ ਆ ਤੇ ਹੋਰ ਗੂੜ੍ਹੇ ਹੋ ਰਹੇ ਆ। ਅੱਜ ਦੁਨੀਆ ਸਿੱਖਿਆ ਦੇ ਗਿਆਨ ਨੂੰ ਪਹਿਚਾਣ ਰਹੀ ਹੈ। ਜਿਨ੍ਹਾਂ ਨੇ ਕਦੇ ਸਿੱਖਿਆ ਨਹੀਂ ਲਈ ਜਾਂ ਜਿਨ੍ਹਾਂ ਨੂੰ ਅੱਜ ਤੱਕ ਸਿੱਖਿਆ ਲੈਣ ਲਈ ਕਹਿੰਦੇ ਨੇ ਕਿ ਉਧਰ ਨੂੰ ਮੂੰਹ ਕਰਨਾ ਵੀ ਉਹਨਾਂ ਲਈ ਕਿਹਾ ਜਾਂਦਾ ਸੀ ਵੀ ਤੁਹਾਡੇ ਲਈ ਗੁਨਾਹ ਹੈਗਾ, ਅੱਜ ਉਹ ਲੋਕ ਉਹ ਸਿੱਖਿਆ ਕੇਂਦਰਾਂ ਦੇ ਵਿੱਚ ਆ ਰਹੇ ਨੇ। ਮੈਂ ਇਹ ਇੰਡੀਅਨ ਸਟੇਟ ਦੀ ਐਜੂਕੇਸ਼ਨ ਦੀ ਗੱਲ ਨਹੀਂ ਕਰਾਂਗਾ। ਜਿਹੜੀ ਇਹਨਾਂ ਦੀ ਆਪਣੀ ਇੰਡੀਅਨ ਸਟੇਟ ਦੀ ਐਜੂਕੇਸ਼ਨ ਪਾਲਿਸੀ ਹੈ, ਉਹ ਇੱਕ ਵੱਖਰੀ ਹੈ, ਪਰ ਇੱਕ ਸਿੱਖਿਆ ਜਿਹੜੀ ਬੰਦੇ ਨੂੰ ਬੰਦਾ ਬਣਾਉਂਦੀ ਹੈ, ਜਾਨਵਰ ਨੂੰ ਬੰਦਾ ਬਣਾਉਂਦੀ ਹੈ, ਇਨਸਾਨ ਨੂੰ ਇਨਸਾਨ ਸਮਝਣ ਦੇ ਵਿੱਚ ਤੁਹਾਡੀ ਮਦਦ ਕਰਦੀ ਹੈ, ਮੈਂ ਉਹ ਸਿੱਖਿਆ ਦੀ ਗੱਲ ਕਰ ਰਿਹਾ। ਜੋਤੀਬਾ ਫੂਲੇ ਸਾਹਿਬ ਨੇ ਜੋ ਅਠਾਰਾਂ ਸੌ ਸਤਾਈ ਦੇ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ ਹੈ, ਉਸ ਸਮੇਂ ਦਾ ਤੁਸੀਂ ਕਲਪਨਾ ਕਰਕੇ ਸੋਚੋ ਵੀ ਪੇਸ਼ਵਾ ਰਾਜ ਗਿਆ ਹੋਵੇ। ਸਾਨੂੰ ਕਿਹਾ ਜਾਂਦਾ ਕਿ ਜਿਹੜੇ ਅਛੂਤ ਲੋਕ ਸੀ, ਉਹਨਾਂ ਦੇ ਮੂੰਹ ਤੇ ਕੁੱਜਾ ਤੇ ਪਿੱਠ ਤੇ ਝਾੜੂ ਸੀ। ਇਹ ਪੇਸ਼ਵਾ ਜਿਹੜਾ ਰਾਜ ਸੀਗਾ, ਜਿਹੜਾ ਮਹਾਰਾਸ਼ਟਰ ਦੇ ਛੇ ਸੱਤ ਜ਼ਿਲ੍ਹਿਆਂ ਦੇ ਵਿੱਚ ਸੀ, ਇਹ ਉੱਥੇ ਹੀ ਸੀਗਾ।
ਉਸ ਜ਼ਿਲ੍ਹਿਆਂ ਦੇ ਵਿੱਚ ਅਗਰ ਉੱਥੇ ਕ੍ਰਾਂਤੀ ਕਰਨੀ ਹੋਵੇ, ਕੋਈ ਬੰਦਾ ਕ੍ਰਾਂਤੀ ਕਰਨ ਲਈ ਚੱਲ ਪਵੇ, ਤਾਂ ਸੋਚੋ ਵੀ ਉਹਦੇ ਸਾਹਮਣੇ ਹਾਲਾਤ ਕਿਹੋ ਜਿਹੇ ਹੋਣਗੇ। ਕਿਉਂਕਿ ਸਮਾਂ ਮੈਨੂੰ ਦਸ ਮਿੰਟ ਦਾ ਹੀ ਦਿੱਤਾ ਗਿਆ ਹੈ, ਉਸੇ 'ਚ ਹੀ ਕੋਸ਼ਿਸ਼ ਕਰਾਂਗੇ ਆਪਾਂ ਗੱਲ ਕਹਿਣ ਦੀ। ਜੋਤੀਬਾ ਫੂਲੇ ਨੇ ਆਪਣੇ ਦਸਵੀਂ ਕਰਦਾ ਹੈ ਇੰਗਲਿਸ਼ ਸਕੂਲ ਦੇ ਵਿੱਚੋਂ ਅੰਗਰੇਜ਼ਾਂ ਦੇ, ਉਸ ਤੋਂ ਬਾਅਦ ਉਹ ਆਪਣੇ ਬ੍ਰਾਹਮਣ ਦੋਸਤ ਦੇ ਵਿਆਹ ਦੇ ਵਿੱਚ ਜਾਂਦਾ ਹੈ, ਜਿੱਥੋਂ ਇਹ ਗੱਲ ਸ਼ੁਰੂ ਹੁੰਦੀ ਹੈ। ਉਸ ਨੂੰ ਨਾਲ ਦੇ ਸਾਥੀ ਪੁੱਛਦੇ ਨੇ ਵੀ ਜਿਹੜਾ ਬੜੇ ਸੋਹਣੇ ਕੱਪੜੇ ਪਾ ਕੇ ਨਾਲ ਨਾਲ ਤੁਰ ਰਿਹਾ ਹੈਗਾ, ਇਹ ਹੈ ਕੌਣ ਹੈਗਾ ਜਿਹੜੇ ਵਿਆਹ ਵਾਲੇ ਮੁੰਡੇ ਦੇ ਨਾਲ ਨਾਲ ਤੁਰ ਰਿਹਾ? ਤੇ ਫਿਰ ਉਹ ਦੱਸਦੇ ਨੇ ਕਿ ਕੀ ਇਹ ਤਾਂ ਫਲਾਣਾ ਮਾਲੀਆਂ ਦਾ ਮੁੰਡਾ ਹੈ, ਸੈਣੀਆਂ ਦਾ ਮੁੰਡਾ ਹੈ। ਤੇ ਉਸ ਦੀ ਉੱਥੇ ਰੱਜ ਕੇ ਬੇਇੱਜ਼ਤੀ ਕੀਤੀ ਜਾਂਦੀ ਹੈ। ਉਸ ਬੇਇੱਜ਼ਤੀ ਤੋਂ ਜੋਤੀਬਾ ਫੂਲੇ ਇੰਨਾ ਜ਼ਿਆਦੇ, ਮਤਲਬ ਕਿ ਉਹਨਾਂ ਦੇ ਦਿਮਾਗ ਨੂੰ ਸੱਟ ਵੱਜਦੀ ਹੈ ਕਿ ਜ਼ਿੰਦਗੀ ਐਂ ਲੱਗਦਾ ਵੀ ਇਹਦੇ ਨਾਲੋਂ ਤਾਂ ਮਰ ਜਾਣਾ ਬਿਹਤਰ ਹੈ, ਇੰਨੀ ਜ਼ਿਆਦਾ ਬੇਇੱਜ਼ਤੀ। ਪਰ ਉਹ ਬੈਠ ਕੇ ਪ੍ਰਣ ਕਰਦਾ ਹੈ ਕਿ ਨਹੀਂ, ਇਸ ਦੇ ਖਿਲਾਫ ਲੜ। ਉੱਥੋਂ ਇਹ ਗੱਲ ਟ੍ਰਿਗਰ ਹੁੰਦੀ ਹੈ ਔਰ ਜਿਹੜੀਆਂ ਲੜਾਈਆਂ ਉਹਨਾਂ ਨੇ ਲੜੀਆਂ, ਵਿਧਵਾ ਦੇ ਲਈ ਸਕੂਲ ਖੋਲ੍ਹਿਆ, ਔਰਤਾਂ ਦੇ ਲਈ ਸਕੂਲ ਖੋਲ੍ਹਿਆ। ਬ੍ਰਾਹਮਣ ਇਸ ਤਰ੍ਹਾਂ ਕਰਦੇ ਸੀ ਕਿ ਅਣਵਿਆਹੀ ਵਿਆਹ ਕਰਨ ਤੋਂ ਪਹਿਲਾਂ ਬੱਚਿਆਂ ਨੂੰ ਆਪਦੇ ਨਾਲ ਰੱਖਦੇ ਸੀਗੇ, ਜਦੋਂ ਗਰਭਵਤੀ ਹੋ ਜਾਂਦੀ ਸੀ ਉਹਨਾਂ ਨੂੰ ਛੱਡ ਦਿੰਦੇ ਸੀ ਵੀ ਸਾਡੇ ਪਸੰਦ ਨਹੀਂ। ਉਹ ਅਣਵਿਆਹੀਆਂ ਮਾਵਾਂ ਦੇ ਬੱਚਿਆਂ ਲਈ ਵੀ ਸਕੂਲ ਉਹਨਾਂ ਨੇ ਖੋਲ੍ਹੇ, ਯਾਨੀ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉਹ ਸਕੂਲ ਖੋਲ੍ਹੇ, ਉਹ ਬੱਚਿਆਂ ਲਈ ਸਕੂਲ ਖੋਲ੍ਹੇ। ਇੱਥੋਂ ਤੱਕ ਕਿ ਉਹਨਾਂ ਦੇ ਔਲਾਦ ਨਹੀਂ ਸੀ, ਉਹਨਾਂ ਨੇ ਇੱਕ ਬ੍ਰਾਹਮਣ ਕੁੜੀ ਜਿਹਦੇ ਨਾਲ ਜ਼ਿਆਦਤੀ ਹੋਈ ਸੀ, ਉਹ ਮਰਨ ਜਾਂਦੀ ਹੈ, ਉਹਨੂੰ ਬਚਾਉਂਦੇ ਆ, ਆਪਦੇ ਘਰੇ ਰੱਖਦੇ ਆ। ਜਿਹੜਾ ਉਹਨਾਂ ਦਾ ਬੱਚਾ ਹੁੰਦਾ ਹੈਗਾ, ਉਸ ਬੱਚੇ ਨੂੰ ਆਪਦੀ ਪ੍ਰਾਪਰਟੀ ਦਾ ਸਾਰਾ ਹੱਕ ਦਿੰਦੇ ਆ। ਉਸ ਤੋਂ ਪਹਿਲਾਂ ਫੂਲੇ ਨੇ ਇੱਕ ਗੱਲ ਕਹੀ ਹੈ, ਕਹਿੰਦਾ ਜੇ ਕ੍ਰਾਂਤੀ ਕਰਨੀ ਹੋਵੇ ਸਭ ਤੋਂ ਪਹਿਲਾਂ ਆਪਦੇ ਘਰ ਤੋਂ ਸਟਾਰਟ ਹੁੰਦੀ ਹੈ। ਕਿਉਂਕਿ ਇਹਨਾਂ ਨੇ ਜਦੋਂ ਸਮੇਂ ਦੇ ਹਾਕਮ ਬ੍ਰਾਹਮਣਾਂ ਨੇ ਉਹਨਾਂ ਨੂੰ ਇਹ ਸਾਰੇ ਕੰਮ ਜਿਹੜੇ ਉਹ ਕਰ ਰਹੇ ਸੀ ਸਿੱਖਿਆ ਬਾਰੇ, ਉਹਨਾਂ ਤੋਂ ਰੋਕਿਆ। ਉਹਨਾਂ ਨੂੰ ਕਿਹਾ ਤੂੰ ਵੇਦਾਂ ਦੇ ਵਿਰੁੱਧ ਹੈ, ਸ਼ਾਸਤਰਾਂ ਦੇ ਵਿਰੁੱਧ ਹੈ, ਅਛੂਤਾਂ ਨੂੰ, ਸ਼ੂਦਰਾਂ ਨੂੰ ਸਿੱਖਿਆ ਦੇਣੀ ਇਹ ਸ਼ਾਸਤਰਾਂ ਵੇਦਾਂ ਦੇ ਵਿਰੁੱਧ ਹੈ। ਸਮਾਜ ਦੇ ਵਿੱਚ ਉਹਨਾਂ ਜਿਹੜਾ ਸੀ ਉਹ ਕੂੜ ਪ੍ਰਚਾਰ ਕੀਤਾ, ਲੋਕਾਂ ਨੇ ਉਹਨਾਂ ਨੂੰ ਮਾਰਨ ਤੱਕ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਜਦੋਂ ਹੱਲ ਨਾ ਬਣਿਆ, ਉਹਨਾਂ ਦੇ ਪਿਤਾ ਜੀ ਨੂੰ ਕਿਹਾ, ਕਹਿੰਦੇ ਤੇਰਾ ਮੁੰਡਾ ਆਹ ਕੰਮ ਕਰ ਜਿਹੜੇ ਸ਼ਾਸਤਰ ਵੇਦਾਂ ਦੇ ਵਿਰੁੱਧ ਨੇ, ਧਰਮ ਦੇ ਵਿਰੁੱਧ ਹੈ, ਇਸ ਨੂੰ ਤੂੰ ਸੰਭਾਲ।
ਤੇ ਬਾਪ ਨੇ ਬਹੁਤ ਸੰਭਾਲਣ ਦੇ ਬਾਵਜੂਦ ਵੀ, ਸਮਝਾਉਣ ਦੇ ਬਾਵਜੂਦ ਵੀ ਇੱਕ ਗੱਲ ਕਹੀ, ਕਹਿੰਦਾ, ਪੁੱਤਰ, ਇਹ ਸਿੱਧੀ ਜਿਹੀ ਗੱਲ, ਅੱਜ ਜਾਂ ਤਾਂ ਘਰ ਛੱਡ ਦੇ ਜਾਂ ਜਿਹੜੇ ਤੂੰ ਕੰਮ ਕਰ ਰਿਹਾ ਹੈ ਉਹ ਛੱਡ ਦੇ। ਤੇ ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਕਹਿੰਦਾ, ਪਿਤਾ ਜੀ, ਘਰ ਛੱਡਿਆ, ਆਹ ਚੀਜ਼ ਨਹੀਂ ਛੱਡੀ ਜਾਂਦੀ। ਉਸ ਤੋਂ ਬਾਅਦ ਉਹਨਾਂ ਨੇ ਅਠਾਰਾਂ ਅਠਾਰਾਂ ਸਕੂਲ ਖੋਲ੍ਹੇ, ਸੱਤਿਆ ਸ਼ੋਧਕ ਸਮਾਜ ਬਣਾਇਆ, ਜਿਹੜਾ ਉਹ ਸਾਹਮਣੇ ਸਲੋਗਨ ਲਿਖਿਆ ਹੋਇਆ ਹੈਗਾ, ਉਹਦੇ ਵਿੱਚ ਆਰਥਿਕਤਾ ਦੀ ਇੱਕ ਗੱਲ ਕਹੀ ਹੈ। ਉਸ ਸਮੇਂ ਉਹਨਾਂ ਨੇ ਕੰਸਟਰਕਸ਼ਨ ਕੰਪਨੀ ਬਣਾਈ। ਦੁਨੀਆ ਦੇ ਜਿਹੜੇ ਇਸ ਭਾਰਤ ਦੇ ਜਿਹੜੇ ਕੋਈ ਬਿਜ਼ਨਸਮੈਨ ਬੰਦੇ ਸੀ, ਉਹਨਾਂ ਬਿਜ਼ਨਸਮੈਨ ਬੰਦਿਆਂ ਚੋਂ ਅਮੀਰ ਬੰਦਿਆਂ ਚੋਂ ਇੱਕ ਸੀਗੇ ਫੂਲੇ। ਯਰਵੜਾ ਜੇਲ੍ਹ ਵਰਗੇ, ਹੋਰ ਪੁਲ ਵਰਗੇ, ਸਾਬਰਮਤੀ ਤੇ ਜਿਹੜੇ ਨਦੀ ਤੇ ਪੁਲ ਵਗੈਰਾ ਵਰਗੇ, ਉਹ ਕੰਮ ਤੱਕ ਉਹਨਾਂ ਨੇ ਕਰਾਏ ਉਹਨਾਂ ਦੀ ਕੰਸਟਰਕਸ਼ਨ ਕੰਪਨੀ ਨੇ। ਪਰ ਜਿਹੜਾ ਟਾਰਗੇਟ ਸੀਗਾ, ਜਿਵੇਂ ਕਹਿੰਦੇ ਨੇ ਕਿ ਕਹਿੰਦੇ ਸਭ ਤੋਂ ਉੱਤੇ ਟਾਰਗੇਟ ਹੁੰਦਾ ਹੈ, ਟਾਰਗੇਟ ਨੂੰ ਅਚੀਵ ਕਰਨ ਦੀ ਆਈਡੀਓਲੋਜੀ ਵਿਉਂਤਬੰਦੀ ਹੁੰਦੀ ਹੈ, ਵਿਉਂਤਬੰਦੀ ਨੂੰ ਫੈਲਾਉਣ ਲਈ ਆਰਗੇਨਾਈਜੇਸ਼ਨ ਹੁੰਦੀ ਹੈ, ਜਥੇਬੰਦੀ ਹੈ, ਜਥੇਬੰਦੀ ਨੂੰ ਚਲਾਉਣ ਲਈ ਲੀਡਰ ਹੁੰਦਾ ਹੈ। ਉਹਨਾਂ ਨੇ ਉਹ ਸਾਰੇ ਕੰਮ ਕੀਤੇ। ਉਸ ਕੰਮ ਦਾ ਅਸਰ ਇਹ ਹੋਇਆ ਕਿ ਲੋਕ ਸੀ ਜਿਹੜੇ ਉਸ ਸਮੇਂ ਦੇ ਜਿਹੜੇ ਲੋਕ ਹੀਣ ਭਾਵਨਾ ਰੱਖਦੇ ਸੀ ਜਿਹੜੀਆਂ ਚੀਜ਼ਾਂ ਦੇ ਵਿੱਚ, ਉਹ ਉਹਨਾਂ ਤੋਂ ਦੂਰ ਹੋਈਆਂ। ਅੰਗਰੇਜ਼ ਸਰਕਾਰ ਜਿਹੜੀ ਇਸ ਦੇਸ਼ ਦੇ ਵਿੱਚ ਉਸ ਵਕਤ ਹਕੂਮਤ ਕਰ ਰਹੀ ਸੀ, ਉਹਨਾਂ ਦੇ ਵੀ ਉਸ ਵੱਲ ਧਿਆਨ ਗਿਆ। ਕਿਸਾਨਾਂ ਜਿਹੜਾ ਉਹ ਆਪਣਾ ਬਾਲ ਲਾਲ ਵਾਲੀ ਗੱਲ ਕਰਦੇ ਨੇ, ਕਿਸਾਨਾਂ ਦੀ ਜਿਹੜੀ ਐਜੀਟੇਸ਼ਨ ਹੈ ਉਹਦਾ ਵੀ ਮੁੱਢ ਉਹ ਸ਼ੁਰੂ ਕਰ ਦੇਣਗੇ ਉਸ ਸਮੇਂ ਦੇ ਵਿੱਚ ਜਿਹੜੀ ਹੈ। ਇਸ ਧਰਤੀ ਦੇ ਉੱਤੇ ਜਿਹੜੇ ਜਿੰਨੇ ਵੀ ਕੁਰਾਹੇ ਪਈਆਂ ਚੀਜ਼ਾਂ ਨੇ, ਉਹ ਉਹਨਾਂ ਦੇ ਖਿਲਾਫ ਖੜੇ ਹੁੰਦੇ ਆ। ਉਹਨਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋ ਕਾਤਲ ਬਣਾ ਕੇ ਬੰਦੇ ਉਹਨਾਂ ਨੂੰ ਭੇਜਿਆ ਜਾਂਦਾ ਵੀ ਜੋਤੀ ਰਾਓ ਫੂਲੇ ਦਾ ਕਤਲ ਕਰਨਾ ਹੈ। ਪਰ ਜੋਤੀ ਰਾਓ ਫੂਲੇ ਜਦ ਉਹਨਾਂ ਨੂੰ ਉਹ ਗੱਲ ਸਮਝਾਉਂਦਾ ਹੈ ਵੀ ਮੈਂ ਕੰਮ ਕੀ ਕਰ ਰਿਹਾ ਹਾਂ, ਉਹ ਬੰਦੇ ਤਮਾਮ ਉਮਰ, ਇੱਕ ਬੰਦਾ ਉਹਨਾਂ ਦਾ ਬਾਡੀਗਾਰਡ ਬਣ ਕੇ ਉਹਨਾਂ ਦੀ ਉਮਰ ਸਾਰੀ ਉਮਰ ਉਹਨਾਂ ਦੇ ਨਾਲ ਰਹਿੰਦਾ। ਇਸ ਸਿੱਖਿਆ ਦੇ ਲਈ, ਲੋਕਾਂ ਨੂੰ ਸਿੱਖਿਆ ਦੇਣ ਦੇ ਲਈ ਉਹ ਆਪਣੀ ਜਾਨ ਦੀ ਬਾਜੀ ਤੱਕ ਲਾਉਂਦੇ ਆ। ਤੁਸੀਂ ਇਹ ਗੱਲ ਸੋਚ ਸਕਦੇ ਹੋ, ਜਿਹੜੀ ਸਿੱਖਿਆ ਹੈਗੀ ਇਹਦਾ ਮਹੱਤਵ ਕਿੰਨਾ। ਇਹ ਸਿੱਖਿਆ ਜਦੋਂ ਸਾਤੋਂ ਖੋਹੀ ਗਈ ਹੈ, ਅਸੀਂ ਸਰੀਰਕ ਰੂਪ ਦੇ ਵਿੱਚ ਬੰਦੇ ਨਜ਼ਰ ਆਉਂਦੇ ਸੀ, ਪਰ ਅਸੀਂ ਜਾਨਵਰਾਂ ਤੋਂ ਘੱਟ ਕੁਝ ਨਹੀਂ ਸੀਗੇ, ਉਹਨਾਂ ਦੇ ਮੁਕਾਬਲੇ ਹੀ ਸੀ। ਖਾਲਸਾ ਪੰਥ ਦਾ ਸਿਰਜਣ ਜਿਹੜਾ ਪ੍ਰਗਟ ਖਾਲਸਾ ਪੰਥ ਦਾ ਪ੍ਰਗਟ ਦਿਵਸ ਆ ਰਿਹਾ ਹੈਗਾ, ਉਸ ਦਿਨ ਵੀ ਦੇਖੋ ਤੇ ਗੁਰੂ ਸਾਹਿਬ ਨੇ ਸਾਨੂੰ ਕੀ ਦਿੱਤਾ। ਸਾਤੋਂ ਬ੍ਰਾਹਮਣ ਨੇ ਪੱਗ ਖੋਹੀ, ਸਾਤੋਂ ਬ੍ਰਾਹਮਣ ਨੇ ਸ਼ਾਸਤਰ ਖੋਹੇ, ਸਾਤੋਂ ਬ੍ਰਾਹਮਣ ਨੇ ਕਿਹਾ ਵੀ ਘੋੜੇ ਤੇ ਨਹੀਂ ਚੜ੍ਹ ਸਕਦਾ, ਸਾਨੂੰ ਬ੍ਰਾਹਮਣ ਨੇ ਕਿਹਾ ਤੂੰ ਜੂਠ ਮੀਟ ਖਾਵੇਂਗਾ, ਚੰਗੇ ਕੱਪੜੇ ਨਹੀਂ ਪਾ ਸਕਦਾ, ਤੂੰ ਹਥਿਆਰ ਨਹੀਂ ਰੱਖ ਸਕਦਾ। ਤੇ ਖਾਲਸਾ ਪੰਥ ਦੀ ਸਿਰਜਣ ਵਾਲੇ ਦਿਨ ਸਾਨੂੰ ਕੀ ਕੀ ਦਿੱਤਾ? ਗੁਰੂ ਸਾਹਿਬ ਨੇ ਪੱਗ ਵੀ ਦਿੱਤੀ। ਉਹਨਾਂ ਨੇ ਕਿਹਾ ਘੋੜੇ ਤੇ ਚੜ੍ਹ ਕੇ ਸਵਾਰੀ ਕਰਨੀ ਹੈ, ਸਾਢੇ ਤਿੰਨ ਫੁੱਟੀ ਕਿਰਪਾਨ ਵੀ ਪਵਾਈ, ਪੰਜੇ ਬਾਣੀਆਂ ਦਾ ਪਾਠ ਕਰਨ ਲਈ ਵੀ ਕਿਹਾ ਗਿਆ।
ਸੋਹਣੇ ਵਸਤਰ ਪਾਉਣ ਲਈ ਕਿਹਾ, ਸਵੇਰੇ ਉੱਠ ਕੇ ਇਸ਼ਨਾਨ ਕਰਨ ਲਈ ਵੀ ਕਿਹਾ ਗਿਆ। ਜਿਹੜੀ ਜਿਹੜੀ ਗੱਲ ਸਾਨੂੰ ਬ੍ਰਾਹਮਣਾਂ ਨੇ ਸਾਡੇ ਤੋਂ ਖੋਹੀ ਸੀ, ਉਹ ਸਾਰੀਆਂ ਗੱਲਾਂ ਸਾਨੂੰ ਗੁਰੂ ਸਾਹਿਬ ਨੇ ਉਸ ਦਿਨ ਦਿੱਤੀ। ਤੇ ਜਿਹੜੇ ਚਾਰ ਸਿੱਖ ਰਾਜੇ ਹੋਏ ਨੇ, ਚਾਰੇ ਦੇ ਚਾਰੇ ਸ਼ੂਦਰ ਹੋਏ ਨੇ, ਕਿਉਂਕਿ ਬ੍ਰਾਹਮਣ, ਖੱਤਰੀ, ਵੈਸ਼, ਉਦੋਂ ਬਾਅਦ ਤਾਂ ਸ਼ੂਦਰ ਹੈ ਜੇ ਅਛੂਤ ਹੈ। ਔਰ ਡਾਕਟਰ ਅੰਬੇਡਕਰ ਨੇ ਇੱਥੋਂ ਤੱਕ ਕਿਹਾ, ਕਹਿੰਦਾ ਜਿਹੜਾ ਇਹ ਇਹ ਬ੍ਰਾਹਮਣੀ ਧਰਮ ਹੈ, ਇਹ ਇੱਕ ਕਹਿੰਦਾ ਬੰਦ ਦਰਵਾਜ਼ਿਆਂ ਵਾਲੀ ਬਿਲਡਿੰਗ ਹੈ, ਜਿਹਦੀਆਂ ਨਾ ਤਾਂ ਕੋਈ ਦਰਵਾਜ਼ੇ ਨੇ ਨਾ ਤਾਕੀਆਂ ਨੇ, ਜਿਹਦੇ ਵਿੱਚੋਂ ਜਿਹੜਾ ਬੰਦਾ ਜਿਹੜੇ ਫਲੋਰ ਤੇ ਪੈਦਾ ਹੋਇਆ ਉਸੇ ਫਲੋਰ ਤੇ ਹੀ ਮਰ ਜਾਂਦਾ। ਜੇ ਕੋਈ ਜੱਟ ਪੈਦਾ ਹੋਇਆ, ਜੱਟ ਨੂੰ ਇਹ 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 ਉਹਦੇ 'ਚ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਉਹ ਬਾਣੀਆ ਬਣ ਜੇ, ਬਾਣੀਆ ਬਾਹਮਣ ਬਣ ਜੇ, ਜਾਂ ਸ਼ੂਦਰ ਜਿਹੜਾ ਅਛੂਤ ਹੈਗਾ ਉਹ ਬ੍ਰਾਹਮਣ ਬਣ ਜੇ। ਜਿਹੜਾ ਬੰਦਾ ਜਿਹੜੇ ਫਲੋਰ ਤੇ ਪੈਦਾ ਹੋਇਆ ਉਸੇ ਫਲੋਰ ਤੇ ਹੀ ਮਰ ਜਾਂਦਾ, ਇਹ 'ਚ ਸੁਧਾਰ ਨਹੀਂ ਹੋ ਸਕਦਾ। ਤੇ ਗੁਰੂ ਸਾਹਿਬ ਨੇ ਇਸੇ ਕਰਕੇ ਉਹ ਚੀਜ਼ਾਂ ਜਿਹੜੀਆਂ ਬ੍ਰਾਹਮਣ ਨੇ ਸਾਡੇ ਤੋਂ ਖੋਹੀਆਂ ਸੀ, ਇਸੇ ਦਿਨ ਸਾਰੀਆਂ ਚੀਜ਼ਾਂ ਸਾਨੂੰ ਦਿੱਤੀ। ਜੋਤੀਬਾ ਫੂਲੇ ਜੀ ਦਾ ਅਠਾਰਾਂ ਸੌ ਨੱਬੇ ਦੇ ਵਿੱਚ ਜਿਹੜਾ ਹੈਗਾ ਅਠਾਈ ਨਵੰਬਰ ਨੂੰ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਕਹਿੰਦੇ ਵੀ ਇਹ ਧਰਤੀ ਹੈ ਜਿਹੜੀ, ਇਹ ਸੱਖਣੀ ਨਹੀਂ ਰਹਿੰਦੀ, ਇਹ ਕਿਸੇ ਨਾ ਕਿਸੇ ਯੋਧੇ ਨੂੰ, ਇਹ ਵੀਰ ਨੂੰ ਇਹ ਜਨਮ ਦਿੰਦੀ ਹੈ। ਅਠਾਰਾਂ ਸੌ ਇਕਾਨਵੇਂ ਦੇ ਵਿੱਚ ਚੌਦਾਂ ਅਪ੍ਰੈਲ ਨੂੰ ਡਾਕਟਰ ਅੰਬੇਦਕਰ ਦਾ ਜਨਮ ਹੁੰਦਾ, ਤਕਰੀਬਨ ਛੇ ਮਹੀਨੇ ਬਾਅਦ। ਜਿਹੜੀ ਗੱਲ ਜੋਤੀਬਾ ਫੂਲੇ ਜਿੱਥੇ ਛੱਡ ਕੇ ਗਏ ਨੇ, ਉਸ ਚੀਜ਼ ਨੂੰ ਉਹ ਹੋਰ ਅੱਗੇ ਵਧਾਉਂਦੇ। ਔਰ ਇਸ ਕੰਮ ਦੇ ਵਿੱਚ ਜੋਤੀਬਾ ਫੂਲੇ ਦੇ ਜਿਹੜੀ ਸਵਿਤਰੀ ਬਾਈ ਫੂਲੇ ਆ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਕਿਉਂਕਿ ਉਸ ਸਮੇਂ 'ਚ ਸੋਚੋ ਵੀ ਔਰਤਾਂ ਨੂੰ ਪੜ੍ਹਾਉਣਾ, ਕੋਈ ਬੰਦਾ ਔਰਤਾਂ ਦੇ ਸਾਹਮਣੇ ਜਾਂਦਾ ਹੀ ਹੈ ਨਹੀਂ ਸੀ। ਔਰਤਾਂ ਮੂੰਹ ਢੱਕ ਕੇ ਰੱਖਦੀਆਂ ਸੀ, ਉਹਨਾਂ ਨੂੰ ਪੜ੍ਹਾਇਆ ਕਿੱਦਾਂ ਜਾ ਸਕਦਾ? ਤਾਂ ਪਹਿਲਾਂ ਉਹਨਾਂ ਨੇ ਚਾਰ ਸਾਲ ਆਪਦੀ ਘਰਵਾਲੀ ਨੂੰ ਪੜ੍ਹਾਇਆ, ਉਹਨੂੰ ਪੜ੍ਹਾ ਕੇ ਤਿਆਰ ਕੀਤਾ। ਉਸ ਤੋਂ ਬਾਅਦ ਕਿਹਾ ਵੀ ਹੁਣ ਤੂੰ ਔਰਤਾਂ ਨੂੰ ਪੜ੍ਹਾ। ਉਸ ਤੋਂ ਬਾਅਦ ਉਹ ਔਰਤਾਂ ਨੂੰ ਪੜ੍ਹਾਉਂਦੀ ਸੀ। ਬ੍ਰਾਹਮਣ ਉਸ ਦੇ ਉੱਤੇ ਗੋਹਾ ਗੰਦਮੰਦ ਉਹਨਾਂ ਦੀ ਸਾੜੀ ਤੇ ਸਿੱਟਦੇ ਸੀ, ਉੱਤੇ ਸਿੱਟਦੇ ਸੀ, ਪਰ ਉਹ ਸਕੂਲ 'ਚ ਪਹੁੰਚ ਕੇ ਉਹ ਦੋ ਕੱਪੜੇ ਲੈ ਕੇ ਜਾਂਦੀ ਸੀ, ਬਦਲ ਕੇ ਫਿਰ ਉਹ ਪੜ੍ਹਾਉਣ ਲੱਗ ਜਾਂਦੀ। ਕਾਰਨ ਕੀ? ਕੋਈ ਗੁੱਸਾ ਗਿਲਾ ਨਹੀਂ ਕੀਤਾ। ਕਾਰਨ ਕੀ? ਉਹਨਾਂ ਦਾ ਟਾਰਗੇਟ ਵੱਡਾ ਸੀ, ਉੱਥੇ ਨਿਸ਼ਾਨੇ ਤੇ ਅੱਖ ਸੀ। ਉਸ ਨਿਸ਼ਾਨੇ ਤੇ ਜੋਤੀਬਾ ਫੂਲੇ ਦੀ ਜਿਹੜੀ ਧਰਮ ਪਤਨੀ ਹੈ ਸਵਿਤਰੀ ਬਾਈ ਫੂਲੇ ਨੇ ਔਰਤਾਂ ਨੂੰ ਜਾਗਰਤ ਕਰਨ ਦਾ ਕੰਮ ਕੀਤਾ। ਫਿਰ ਉਹ ਜਾਗਰਤ ਕਰਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਲੈ ਕੇ ਆਉਣ ਦਾ ਕੰਮ ਕੀਤਾ, ਫਿਰ ਉਹਨਾਂ ਨੂੰ ਪੜ੍ਹਾਈ। ਔਰ ਜੋਤੀਬਾ ਫੂਲੇ ਦੀ ਕਿਤਾਬ ਹੈ ਗੁਲਾਮਗਿਰੀ, ਉਹ ਪੜ੍ਹਨ ਵਾਲੀ ਹੈ, ਸੰਵਾਦ ਉਹਦੇ ਵਿੱਚੋਂ ਲਿਖੀ ਹੋਈ ਹੈ, ਉਹ ਪੜ੍ਹਨ ਵਾਲੀ ਹੈ ਕਿਤਾਬ। ਕਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਤੁਹਾਨੂੰ ਕਾਲਪਨਿਕ ਜਿਹੜੇ ਕਰੈਕਟਰ ਨੇ, ਕਾਲਪਨਿਕ ਦੇਵੀ ਦੇਵਤੇ ਤੁਹਾਡੇ ਮੂਹਰੇ ਰੱਖ ਕੇ ਕਿਵੇਂ ਤੁਹਾਨੂੰ ਮੂਰਖ ਬਣਾਇਆ ਗਿਆ, ਤੁਹਾਨੂੰ ਕਿਵੇਂ ਮਾਨਸਿਕ ਗੁਲਾਮ ਬਣਾਇਆ ਗਿਆ। ਉਹ ਕਿਤਾਬ ਛੋਟੀ ਜਿਹੀ ਕਿਤਾਬ ਹੈ, ਜਿੱਥੋਂ ਵੀ ਮਿਲੇ, ਜੇ ਇਸ ਕਿਤਾਬਾਂ ਤੋਂ ਮਿਲ ਰਹੀ ਹੈ, ਇਸ ਸਟਾਲ ਦੇ ਉੱਤੇ ਜੋ ਕਿਤਾਬ ਪਈ ਹੈ ਗੁਲਾਮਗਿਰੀ, ਤਾਂ ਉਹ ਕੱਲੇ ਕੱਲੇ ਬੰਦੇ ਨੂੰ ਉਹ ਪੜ੍ਹਨੀ ਚਾਹੀਦੀ।
ਪਈ ਹੈ।
ਕਿਉਂਕਿ ਜੋਤੀਬਾ ਫੂਲੇ ਨੇ ਸਾਨੂੰ ਅਹਿਸਾਸ ਕਰਾਇਆ ਉਸ ਸਮੇਂ ਵੀ ਤੁਸੀਂ ਗੁਲਾਮ ਹੋ। ਔਰ ਉਹਨਾਂ ਨੇ ਉਸ ਵਕਤ ਇਹ ਕਿਹਾ ਸੀ, ਕਹਿੰਦਾ ਅੰਗਰੇਜ਼ਾਂ ਦੇ ਰਹਿੰਦੇ ਰਹਿੰਦੇ ਆਜ਼ਾਦ ਹੋ ਜਾਓ, ਅਗਰ ਅੰਗਰੇਜ਼ ਚਲੇ ਜਾਣਗੇ ਉਸ ਤੋਂ ਬਾਅਦ ਬਾਹਮਣ ਤੁਹਾਨੂੰ ਆਜ਼ਾਦ ਨਹੀਂ ਹੋਣ ਦੇਗਾ। ਹਾਲਾਤ ਤੁਹਾਡੇ ਸਾਹਮਣੇ ਆ ਅੱਜ ਦੇ, ਜਿਹੜੀ ਉਹ ਗੱਲਾਂ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਕਹੀਆਂ ਗਈਆਂ ਨੇ, ਅੱਜ ਤੁਹਾਡੇ ਸਾਹਮਣੇ ਨੇ ਉਹ ਸਾਰੀਆਂ ਗੱਲਾਂ। ਔਰ ਉੱਨੀ ਸੌ ਨੱਬੇ ਦੇ ਵਿੱਚ ਇਸ, ਇਸ ਦੇਸ਼ ਦੇ ਵਿੱਚ ਇੱਕ ਪਲੇਗ ਦੀ ਬਿਮਾਰੀ ਫੈਲੀ ਸੀ, ਜਿਸ ਪਲੇਗ ਦੀ ਬਿਮਾਰੀ ਦਾ ਜੋਤੀਬਾ ਫੂਲੇ ਦੀ ਧਰਮ ਪਤਨੀ ਨੇ ਬਹੁਤ ਜ਼ਿਆਦਾ ਡਟ ਕੇ ਮੁਕਾਬਲਾ ਕੀਤਾ, ਮਰੀਜ਼ਾਂ ਦੀ ਸੇਵਾ ਕੀਤੀ। ਉਸੇ ਲਪੇਟ ਦੇ ਵਿੱਚ ਆ ਕੇ ਹੀ ਉਹਨਾਂ ਦੀ ਵੀ ਇਹ ਕੁਰਬਾਨੀ ਹੋਈ। ਯਾਨੀ ਕਿ ਅਖੀਰ ਤੱਕ, ਆਖਰੀ ਸਾਹ ਤੱਕ ਸਾਡੇ ਆਮ ਮਜ਼ਦੂਰ ਵਰਗ ਦੇ ਲੋਕਾਂ ਦੇ ਲਈ ਉਹਨਾਂ ਨੇ ਜੋ ਕੰਮ ਕੀਤਾ, ਉਸ ਕੰਮ ਨੂੰ ਅਸੀਂ ਸਿਰ ਝੁਕਾਉਂਦੇ ਹਾਂ। ਉਸ ਕੰਮ ਨੂੰ ਪੜ੍ਹੋ। ਇੱਕ ਤਾਂ ਇਹ ਅਕੈਡਮਿਕ ਐਜੂਕੇਸ਼ਨ ਹੈ ਜਿਹੜੀ ਗਵਰਨਮੈਂਟ ਸਾਨੂੰ ਦਿੰਦੀ ਹੈ, ਇੱਕ ਸਮਾਜਿਕ ਐਜੂਕੇਸ਼ਨ ਹੈ ਜਿਹੜੀ ਸੋਸ਼ਲ ਸਟੱਡੀ ਹੈ। ਜਦ ਤੱਕ ਤੁਸੀਂ ਇਸ ਸਮਾਜਿਕ ਜਿਹੜੀ ਸਿੱਖਿਆ ਹੈਗੀ ਇਸ ਨੂੰ ਨਹੀਂ ਸਮਝੋਗੇ, ਤੁਹਾਨੂੰ ਅਕੈਡਮਿਕ ਜਿਹੜੀ ਐਜੂਕੇਸ਼ਨ ਅੱਜ ਗਵਰਨਮੈਂਟ ਦੇ ਰਹੀ ਹੈ ਇਹ ਵੀ ਸਮਝ ਨਹੀਂ ਆਏਗੀ। ਕਿਉਂਕਿ ਦੋ ਤਰ੍ਹਾਂ ਦੀਆਂ ਹੀ ਤਾਕਤਾਂ ਨੇ, ਇੱਕ ਰਾਜਨੀਤਿਕ ਤਾਕਤ ਹੈ, ਇੱਕ ਸਮਾਜਿਕ ਤਾਕਤ ਹੈ। ਜਿਹਦੀ ਸਮਾਜਿਕ ਸੱਤਾ ਦੇ ਵਿੱਚ ਸਰਦਾਰੀ ਹੈ, ਉਸੇ ਬੰਦੇ ਦੀ ਰਾਜਨੀਤਿਕ ਸੱਤਾ ਦੇ ਵਿੱਚ ਵੀ ਸਰਦਾਰੀ ਹੈ। ਜਾਂ ਏਦਾਂ ਕਹਿ ਲਓ ਵੀ ਜਿਹੜੀ ਰਾਜਨੀਤਿਕ ਸੱਤਾ ਹੈ ਇਹ ਸਮਾਜਿਕ ਸੱਤਾ ਦੇ ਪੈਰ ਦੀ ਜੁੱਤੀ ਹੈ। ਪੰਜਾਬ ਤੋਂ ਉਦਾਹਰਨ ਲੈ ਲੈਣਾ ਮੈਂ, ਜੇ ਪੰਜਾਬ ਦੇ ਵਿੱਚ ਕੈਰੋਂ ਮੁੱਖ ਮੰਤਰੀ ਬਣਦਾ ਹੈ, ਅਮਰਿੰਦਰ ਬਣਦਾ ਹੈ, ਬਾਦਲ ਬਣਦਾ ਹੈ, ਭਗਵੰਤ ਮਾਨ ਬਣਦਾ ਹੈ, ਭੱਠਲ ਬਣਦੀ ਹੈ, ਬਰਾੜ ਬਣਦਾ ਹੈ, ਤਾਂ ਉਹ ਜੱਟ ਸਮਾਜ ਚੋਂ ਆਉਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੱਟ ਸਮਾਜ ਦੀ ਸਮਾਜਿਕ ਤੌਰ ਤੇ ਇਹਨਾਂ ਦੀ ਜਿਹੜੀ ਹੈਗੀ ਉਹ ਤਾਕਤ ਹੈ, ਇਕਜੁੱਟਤਾ ਹੈ। ਲੇਕਿਨ ਜੇ ਤੁਸੀਂ ਭਾਰਤ ਵਰਸ਼ ਦੀ ਗੱਲ ਕਰੋ ਤਾਂ ਤਿੰਨ ਪਰਸੈਂਟ ਬਾਹਮਣ ਦੀ ਸਰਦਾਰੀ ਹੈ ਸਮਾਜਿਕ ਤੌਰ ਤੇ। ਤੜਕੇ ਲੱਗ ਜਾਓ ਟੈਲੀਵਿਜ਼ਨ ਤੋਂ ਦੇਖਣ, ਕੋਈ ਪੁੱਠੇ ਪਾਸੇ ਨੂੰ ਮੂੰਹ ਕਰਕੇ ਪਾਣੀ ਸਿੱਟਣ ਦੀ ਗੱਲ ਕਰਦਾ, ਕੋਈ ਧਾਗੇ ਤਵੀਤ ਬੰਨਣ ਦੀ ਗੱਲ ਕਰਦਾ, ਕੋਈ ਕਿਹੜਾ ਦਿਨ ਪਹਿਰ ਚੰਗਾ ਕੋਈ ਮਾੜਾ ਉਹਦੀ ਗੱਲ ਕਰਦਾ। ਤਿੰਨ ਪਰਸੈਂਟ ਬ੍ਰਾਹਮਣ ਹੈ, ਉਹ ਦੇਸ਼ ਦਾ ਤੈਅ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਚਾਹੇ ਉਹ ਕਿਸੇ ਵੀ ਪੋਲੀਟੀਕਲ, ਤੁਸੀਂ ਜਿਹੜੀਆਂ ਮਜ਼ਦੂਰਾਂ ਦੀਆਂ ਪਾਰਟੀਆਂ ਨੇ ਉਹਨਾਂ ਦੇ ਮੁਖੀ ਵੀ ਦੇਖ ਲਓ, ਸਭ ਬ੍ਰਾਹਮਣ ਨੇ। ਔਰ ਇਸ ਦੇਸ਼ ਦਾ ਰਾਸ਼ਟਰਪਤੀ ਵੀ ਬ੍ਰਾਹਮਣ ਤੈਅ ਕਰਦਾ ਜਿਹੜਾ ਤਿੰਨ ਪਰਸੈਂਟ ਹੈ ਸਮਾਜਿਕ ਤੌਰ ਤੇ। ਰਾਮ ਮੰਦਿਰ ਦਾ ਉਦਘਾਟਨ ਕਰਦੇ ਨੇ, ਐਡਾ ਵੱਡਾ ਇਵੈਂਟ ਬਣਾਇਆ ਜਾਂਦਾ। ਕਾਰਨ ਕੀ? ਸਮਾਜਿਕ ਸੱਤਾ ਜ਼ਰੂਰੀ ਹੈ। ਕਾਂਸ਼ੀ ਰਾਮ ਸਾਹਿਬ ਕਿਹਾ ਕਰਦੇ ਸੀ, ਕਹਿੰਦੇ ਗੱਲ ਸਿਰਫ ਲੜਾਈ ਇੰਨੀ ਕੁ ਹੈ, ਕਹਿੰਦੇ ਬ੍ਰਾਹਮਣ ਚਾਹੁੰਦਾ ਹੈ ਇਹ ਸਟੇਟਸ ਕੋ ਬਣਿਆ ਰਹੇ, ਜਥਾ ਸਥਿਤੀ ਬਣੀ ਰਹੇ, ਇਹ ਸਮਾਜ ਦੀ ਜਿਹੀ ਜੀ ਸਥਿਤੀ ਹੈ ਉਹੀ ਜੀ ਸਥਿਤੀ ਬਣੀ ਰਹੇ, ਕਹਿੰਦਾ ਮੈਂ ਇਹ ਸਥਿਤੀ ਤੋੜਨਾ ਚਾਹੁੰਦਾ। ਤੇ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀਗਾ ਤਾਂ ਇਸੇ ਸਥਿਤੀ ਨੂੰ ਤੋੜਿਆ ਹੀ ਸੀ ਉਹਨਾਂ ਨੇ, ਊਚ ਨੀਚਾ ਉਹਨਾਂ ਨੇ ਤੋੜਿਆ ਹੀ ਸੀ।
ਸੋ ਜਦ ਤੱਕ ਇਹ ਸਮਾਜਿਕ ਪਾਵਰ ਹੈ, ਜਿਹੜੀ ਜਿਹੜੀ ਸਮਾਜ ਦੇ ਵਿੱਚ ਪਾਵਰ ਹੈ, ਇੱਕ ਰਾਜਨੀਤਿਕ ਪਾਵਰ ਹੈ। ਸਮਾਜਿਕ ਪਾਵਰ ਹੈ ਜਿਹੜੀ ਰਾਜਨੀਤਿਕ ਪਾਵਰ ਨੂੰ ਉਹ ਇਫੈਕਟ ਕਰਦੀ ਹੈ। ਜਿਹੜੀ ਸਮਾਜਿਕ ਪਾਵਰ ਹੈ, ਇਹੀ ਤੈਅ ਕਰਦੀ ਹੈ ਦੇਸ਼ ਦਾ ਰਾਸ਼ਟਰਪਤੀ ਕੌਣ ਬਣੇਗਾ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣੇਗਾ, ਸਿੱਖਿਆ ਮੰਤਰੀ ਕੌਣ ਬਣੇਗਾ, ਗ੍ਰਹਿ ਮੰਤਰੀ ਕੌਣ ਬਣੇਗਾ, ਕਿਹੜੀ ਸਿੱਖਿਆ ਦੇਣੀ ਹੈ, ਕਿਹੜੀ ਸਿੱਖਿਆ ਨਹੀਂ ਦੇਣੀ। ਸਾਵਰਕਰ ਵਰਗੇ ਭਗੌੜੇ ਬੰਦਿਆਂ ਦੀਆਂ ਕਿਤਾਬਾਂ ਤੁਹਾਨੂੰ ਪੜ੍ਹਾਉਣ ਲਈ ਕਿਹਾ ਜਾਂਦਾ ਹੈਗਾ। ਸਕੂਲਾਂ ਦੇ ਵਿੱਚ ਕਾਲਪਨਿਕ ਗ੍ਰੰਥਾਂ ਦੇ ਨਾਂ ਤੇ ਦਿਨ ਮਨਾਉਣ ਲਈ ਤੁਹਾਨੂੰ ਕਿਹਾ ਜਾਂਦਾ ਹੈਗਾ। ਇਹ ਸਮਾਜਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲੀਆਂ ਗੱਲਾਂ ਨੇ। ਜੋ ਬ੍ਰਾਹਮਣ ਦੀ ਸਮਾਜਿਕ ਸਥਿਤੀ ਚੱਲ ਰਹੀ ਹੈ, ਉਸੇ ਨੂੰ ਹੀ ਮਜ਼ਬੂਤ ਕਰਨ ਦੀ ਗੱਲ ਕਰਦੇ ਆ, ਕਿਉਂਕਿ ਇਸੇ ਸਮਾਜਿਕ ਸਥਿਤੀ ਦੇ ਵਿੱਚੋਂ ਹੀ ਉਹਨਾਂ ਦੀ ਰਾਜਨੀਤੀ ਨਿਕਲਦੀ ਹੈ। ਜਦ ਤੱਕ ਤੁਸੀਂ ਉਸ ਸਮਾਜਿਕ ਸਥਿਤੀ ਤੋਂ ਜਿਹੜੀ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਹੈ, ਉਸ ਸਮਾਜਿਕ ਸਥਿਤੀ ਦੇ ਅੰਦਰ ਰਹੋਗੇ ਤਾਂ ਉਹ ਬਾਦਸ਼ਾਹ ਰਹੇਗਾ। ਜਦੋਂ ਤੱਕ ਤੁਸੀਂ ਇਸ ਸਮਾਜਿਕ ਸਥਿਤੀ ਨੂੰ ਤੋੜਦੇ ਨਹੀਂ, ਤਾਂ ਤੁਹਾਡਾ ਰਾਜ ਤੁਹਾਡੇ ਹੱਥ 'ਚੋਂ ਪਾਵਰ ਨਹੀਂ ਆਉਂਦਾ। ਸੋ ਅੱਜ ਦੇ ਦਿਨ ਤੇ ਮੈਂ ਬਰਾਸ ਫਾਉਂਡੇਸ਼ਨ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਬਹੁਤ ਵਧੀਆ ਟੀਮ ਹੈ। ਦੇਸ਼ਰਾਜ ਛਾਜਲੀ ਦੀ ਇਹ ਛਤਰ ਛਾਇਆ ਦੇ ਹੇਠ ਇਹ ਜਿਹੜਾ ਕੰਮ ਹੋ ਰਿਹਾ ਹੈਗਾ, ਬਹੁਤ ਹੀ ਲਾਜਵਾਬ ਹੈ। ਖੁਸ਼ੀ ਹੁੰਦੀ ਹੈ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਿਹੜੇ ਤੁਹਾਨੂੰ ਚੋਗਾ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਬੰਦੇ ਉੱਠਦੇ ਆ, ਧਰਤੀ ਸੱਖਣੀ ਰਹਿੰਦੀ ਨਹੀਂ, ਕ੍ਰਾਂਤੀ ਹੁੰਦੀ ਹੈ, ਤਾਂ ਇਹ ਚੋਗਾ ਗਾ, ਇਹ ਚੋਗਾ ਸਿੱਟਦੇ ਰਹਿਣਗੇ। ਛੋਟੇ ਪੰਛੀ ਹੁੰਦੀ ਆ, ਕਦੇ ਹੰਸ ਵੀ ਆਉਣਗੇ, ਕਦੇ ਵੱਡੇ ਵੀ ਆਉਣਗੇ। ਇਹ ਕ੍ਰਾਂਤੀ ਹੈ, ਕਦੇ ਨਾ ਕਦੇ ਇਹ ਉਸ ਵੱਲ ਨੂੰ, ਕਿਉਂਕਿ ਸਾਨੂੰ ਖਬਰਾਂ ਦੇ ਵਿੱਚ ਉਲਟੇ ਚੀਜ਼ਾਂ ਦਿਖਾਈਆਂ ਜਾਂਦੀਆਂ। ਜੇ ਉਹ ਦਿਖਾਈਆਂ ਜਾ ਰਹੀਆਂ ਨੇ ਉਲਟੇ ਦਾ ਮਤਲਬ ਇਹ ਹੈ ਕਿਤੇ ਨਾ ਕਿਤੇ ਜਿਹੜੀ ਇਹ ਚਿਣਗ ਹੈ ਵੱਧ ਰਹੀ ਹੈ, ਘਟ ਨਹੀਂ ਰਹੀ। ਤੁਹਾਡਾ ਧਿਆਨ ਭਟਕਾਉਣ ਲਈ ਬਹੁਤ ਕੁਝ ਕਿਹਾ ਜਾ ਰਿਹਾ ਹੈ। ਧਿਆਨ ਭਟਕਾਉਣ ਲਈ ਟੀਵੀ ਦੇ ਉੱਤੇ ਧਾਰਮਿਕ ਜਿਹੜੇ ਏਜੰਡੇ ਨੇ ਬਹੁਤ ਜ਼ਿਆਦਾ ਭਾਰੀ ਕੀਤੇ ਜਾ ਰਹੇ ਨੇ। ਗੱਲ ਇਹ ਹੈ ਵੀ ਇਹ ਕੀਤੇ ਕਿਉਂ ਜਾ ਰਹੇ? ਕਾਰਨਾਂ ਤੇ ਗੱਲ ਕਰੋ ਤਾਂ ਸਮਝ ਆਊਗਾ ਵੀ ਜਿਹੜੀ ਇਹ ਚਿਣਗ ਹੈ ਲੋਕਾਂ ਦੀ, ਇਹ ਵੱਧ ਰਹੀ ਹੈ, ਇਹ ਘਟ ਨਹੀਂ ਰਹੀ। ਇੰਨਾ ਕੁਝ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।